ਸੁਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਨਾਰਨ ਦੁਖ ਜਾਈ ਹੋਵ ਸਿਫਤ ਖਸਮ ਦੇ ਨੂਰ ਸੋ ਗੁਰ ਸੋ ਛੱਟੀ ਤੁਧ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਬਾਦਸ਼ਾਹ ਸਿਰਸ਼ਾ ਹੰਦੈ ਸ਼ਾ ਜਿਸ ਪਾਸ ਵਹਿਖਿਐ ਸੋਹੀਐ ਸਭਨਾ ਦਾ ਵੀਸਾ ਸਚੁ ਪਾਤਿ ਸੋ ਸਿਰਸਾ ਹਉ ਦਾਸਾ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾਵਈਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਹਰ ਜੀਉ ਤਦ ਨੂੰ ਸਦਾ ਸਾਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਲ ਖੇਨਾ ਵਿਸਰਹ ਤੂੰ ਸੁਆਮੀ बरस पचासा, हम जाणो वर्ष पचासामूढ मुग्द गुरक शब्द प्रगासा, ਜੀਉ ਤੁਦ ਨੋ ਸਦਾ ਸਾਨਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇਕ ਪਲ ਖੇਨਾ ਵਿਸੁਰਹ ਤੋ ਸੁਆਮੀ ਜਣੋ ਬਰਸ 50 ਹਮ ਮੂਡ ਮੁਗਦ ਸਦਾ ਸੀ ਭਾਈ ਗੁਰ ਕਾਬਦ ਪ੍ਰਗਾਸਾਂ ਹਰ ਜਿਉ ਤੁਮਯਾ ਪੇ ਦੇਹ ਬੁਜਾਈ ਹਰ ਜਿਉ ਤੁਦ ਵਿਟੋ ਵਾਰਿਆ ਸਦ ਹੀ ਤੇਰੇ ਨਾਮ ਵਿਟ ਹੋ ਬਲ ਜਾਈ ਰਹਾ ਹਮ ਸ਼ਬਦ ਮੋਈ ਸ਼ਬਦ ਮਾਰ ਜੀਵਾਲੇ ਭਾਈ ਸ਼ਬਦੇ ਹੀ ਮੁਕਤ ਪਾਈ ਸ਼ਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਹਰਿ ਸੋ ਰਹਿ ਆ ਸਮਾਈ ਸ਼ਬਦ ਨ ਜਾਣੇ ਸੇ ਅੰਨੇ ਬੋਲੇ कि आये संसार न पाया बिर्था जन्म गवाया वारो वारा ਵਿਸ਼ਟੋ ਕੀੜੇ ਵਿਸ਼ਟੋ ਬਹੇ ਸਮਾਣੇ ਮਨ ਮੁਖੁ ਮੁਗਦ ਗੁਬਾਰਾ ਆਪੇ ਕਰ ਵੇਖੈ ਬਾਰ ਗਲਾਏ ਭਾਈ ਿਸ ਬਿਨ ਅਵਰ ਨ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟਾਇ ਭਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਸਿਆ ਮਨ ਅੰਤਰ ਭਾਈ ਅਵਰ ਨ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਭਾਈ ਤਿਸ ਬਿਨ ਅਵਰ ਨ ਕੋਈ ਨਾ ਮਿਟੈ ਭਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸ ਵਸਿਆ ਮਨ ਅੰਤਰ ਭਾਈ ਅਵਰਨਾ ਦੂਜਾ ਕੋਈ ਵਾਹੀ ਗੁਰੂ ਜੀ ਕੋ ਖਾਲਸਾ ਮਹਲਾ ਤੀਜਾ ਹਰ ਜੀਓ ਤੁਧ ਨੂੰ ਸਦਾ ਸਲਾਹੀ ਪਿਆਰੇ ਜਿੱਚਰ ਘਟ ਅੰਤਰ ਹੈ ਸਾਸਾ ਇੱਕ ਪਲ ਖੇਨ ਵਿਸਰਹ ਤੂ ਸੁਆਮੀ ਜਾਣੋ ਬਰਸ ਪਚਾਸਾ ਹਨੂੜ ਮੁਗਦ ਸਦਾ ਸੇ ਭਾਈ ਗੁਰ ਕਾ ਸ਼ਬਦ ਪ੍ਰਗਾਸਾ